ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈਗੀ ਹੈ ਪਿਆਰਿਓ, ਕਿਸੇ ਸਿਆਣੇ ਕੋਲੇ ਨਹੀਂ ਜਾਣਾ, ਕਿਸੇ ਬੰਦੇ ਕੋਲੇ ਕੋਈ ਇਲਾਜ ਲੂਜ ਕਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਇਹ ਕੋਈ ਪੱਕਾ ਹੱਲ ਨਹੀਂ ਹੁੰਦਾ। ਹੱਲ ਹੈਗਾ ਗੁਰਬਾਣੀ, ਤੇ ਦੁਨੀਆ ਦੇ ਉੱਤੇ ਦਸਮ ਗ੍ਰੰਥ ਸਾਹਿਬ ਦੀ ਬਾਣੀ ਤੋਂ ਪਾਵਰਫੁਲ ਕੁਛ ਵੀ ਨਹੀਂ ਹੈਗਾ। ਪਹਿਲੀ ਗੱਲ, ਇਹਨਾਂ ਤੋਂ ਡਰਨਾ ਨਹੀਂ। ਕਰਨਾ ਕੀ ਹੈ, ਤੁਸੀਂ ਚੰਡੀ ਦੀ ਵਾਰ ਸ਼ੁਰੂ ਕਰ ਲਓ, 5 ਪਾਠ ਹੀ ਕਰੋ, 5 ਪਾਠ ਹੀ ਕਰੋ ਲਗਾਤਾਰ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਚੰਡੀ ਦੀ ਵਾਰ ਦੀ ਮਰਿਆਦਾ ਇਹ ਹੁੰਦੀ ਹੈ, ਕੇਸੀ ਇਸ਼ਨਾਨ ਅੰਮ੍ਰਿਤ ਵੇਲੇ, ਠੀਕ ਹੈ, ਜਾਂ ਤੇ ਉਹ ਇੱਧਰ ਜਲ ਰੱਖਣਾ, ਜੋਤ ਜ਼ਰੂਰ ਲਾਉਣੀ ਹੈ, ਜਾਂ ਤਾਂ ਦੇਗ ਨੂੰ ਕਿਰਪਾਨ ਭੇਟਾ ਕਰੋ ਜਾਂ ਫਲ ਝਟਕਾ ਕਰੋ, ਤੁਹਾਨੂੰ ਬਹੁਤ ਜਲਦੀ ਫਰਕ ਪੈ ਜਾਏਗਾ, ਬਹੁਤ ਜਲਦੀ। ਨਹੀਂ ਤਾਂ ਸ਼ਸਤਰ ਨਾਮ ਮਾਲਾ ਦੇ 21 ਪਾਠ ਕਰੋ, 41 ਕਰ ਲਓ, 51 ਕਰ ਲਓ, ਠੀਕ ਹੈ ਨਾ, 21 ਤੋਂ ਘੱਟ ਨਹੀਂ ਕਰਨੀ। ਨੈਗੇਟਿਵਿਟੀ ਤੁਹਾਡੀ ਦੂਰ ਹੋ ਜਾਏਗੀ। ਸ਼ਸਤਰ ਨਾਮ ਮਾਲਾ ਜਾਂ ਚੰਡੀ ਦੀ ਵਾਰ ਜਾਂ ਭਗਵਤੀ ਸਤੋਤਰ ਕਰ।